ਇਸ ਮਾਂ ਕੋਲ ਸਿਰਫ 2 ਘੰਟੇ ਆ ਆਪਣੇ ਜਵਾਨ ਪੁੱਤ ਦੀ ਜਾਨ ਬਚਾਉਣ ਦੇ ਲਈ। 29 ਸਾਲ ਦਾ ਨੌਜਵਾਨ ਮੁੰਡਾ ਜਿਹਦੀ ਪੇਟ ਦੀ ਅੰਤੜੀ ਫਟ ਗਈ ਤੇ ਡਾਕਟਰ ਨੇ ਇਲਾਜ ਲਈ 2.5 ਲੱਖ ਰੁਪਏ ਮੰਗ ਲਿਆ। ਬੜਾ ਮੁਸ਼ਕਲ ਹੁੰਦਾ ਇਹ ਹਾਲਾਤਾਂ ਨੂੰ ਅਸਲੀ ਫਿਜ਼ੀਕਲੀ ਉੱਥੇ ਬੈਠ ਕੇ ਦੇਖਣਾ। ਔਰ ਮੈਂ ਰਿਕੁਐਸਟ ਕਰਨਾ ਚਾਹੁੰਦਾ ਕਿ ਤੁਸੀਂ ਅਗਰ ਸੱਚੀ ਹੋ ਜੀ ਇਹਨਾਂ ਦੀ ਚਾਹੁੰਦੇ ਹੋ ਬੱਚੇ ਦੀ ਜਾਨ ਬਚ ਜਾਵੇ, ਤਾਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਦਿਲ ਤਾਂ ਮੇਰਾ ਵੀ ਨਹੀਂ ਕਰਦਾ ਵੀਡੀਓ ਬਣਾਉਣ ਨੂੰ, ਪਰ ਮੈਂ ਕੀ ਕਰਾਂ, ਉਹ ਸੋ ਕਾਲਡ ਲੋਕ ਜਿਹੜੇ ਕਹਿੰਦੇ ਨੇ ਜੀ ਗੁਪਤ ਸੇਵਾ ਕਰਦੇ ਆ, ਗੁਪਤ ਸੇਵਾ ਕਰਦੇ ਆ, ਪਰ ਇੱਥੇ ਰੋਜ਼ 100 150 ਪੇਸ਼ੈਂਟ ਇੱਕ ਉਮੀਦ ਦੇ ਵਿੱਚ ਹੈਲਪ ਲੈਣ ਲਈ ਆਂਦਾ, ਪਰ ਅਫਸੋਸ ਓਨੇ ਡੋਨਰ ਨਹੀਂ ਆ ਪਾਉਂਦੇ। ਇਹਨਾਂ ਲਈ ਅਰਦਾਸ ਵੀ ਕਰਿਓ, ਕਮੈਂਟ ਕਰਕੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਇਦਾਂ ਦੇ ਬਹੁਤ ਮਰੀਜ਼ ਨੇ ਯਾਰ ਜਿਹੜੇ ਇੱਥੇ ਆ ਕੇ ਸਾਹਮਣੇ ਇਹ ਹਾਲਾਤਾਂ ਨੂੰ ਦੇਖ ਕੇ ਮੈਨੇਜ ਕਰਨਾ ਬੜਾ ਮੁਸ਼ਕਲ ਹੈ। ਪਰ ਮੈਂ ਰਿਕੁਐਸਟ ਕਰਨਾ ਚਾਹੁੰਦਾ, ਐਟਲੀਸਟ ਏਕ ਜ਼ਰੀਆ ਫਾਊਂਡੇਸ਼ਨ ਪਿਛਲੇ 10 ਸਾਲਾਂ ਤੋਂ ਇਹਨਾਂ ਪੇਸ਼ੈਂਟ ਦੇ ਦੁੱਖ ਤਾਂ ਸੁਣ ਰਹੀ ਹੈ ਔਰ ਇੰਨੀ ਜੇਬ ਕਿਸੇ ਦੀ ਇਕੱਲੇ ਦੀ ਅਲਾਉ ਨਹੀਂ ਕਰਦੀ ਕਿ ਕੋਈ ਰੋਜ਼ ਦਾ ਕਰੋੜ ਰੁਪਏ, ਲੱਖਾਂ ਰੁਪਏ ਦਾਨ ਕਰ ਸਕੇ ਗੁਪਤ ਔਰ ਸ਼ੋਅ ਆਫ ਕਰਕੇ। ਪਲੀਜ਼ ਇਹਨਾਂ ਦੀ ਹੈਲਪ ਕਰੋ। ਔਰ ਬਜ਼ੁਰਗ ਮਾਂ ਵਿਚਾਰੀ ਅੰਬਾਲੇ ਤੋਂ ਸਪੈਸ਼ਲ ਆਈ ਹੈ ਆਪਣੀ ਮਦਦ ਲਈ। ਚੂਲਾ ਟੁੱਟ ਗਿਆ ਸੀਗਾ, ਡਾਕਟਰ ਕੋਲ ਚੈੱਕਅਪ ਕਰਾਉਣ ਲਈ ਵੀ ਪੈਸੇ ਨਹੀਂ ਹੈਗੇ। ਔਰ ਦੇਖੋ ਆ ਛੋਟੀ ਜਿਹੀ ਬੱਚੀ ਕਿਵੇਂ ਆਪਣੇ ਜਨਮ ਦਿਨ ਤੇ ਇਹਨਾਂ ਦੀ ਹੈਲਪ ਕਰਨ ਆਈ ਹੈ। ਹੋਰ ਨਹੀਂ ਕੁਝ ਕਰ ਸਕਦੇ, ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਦੀ ਹੈਲਪ ਹੋ ਸਕੇ। ਤੇ ਅਗਰ ਕਿਸੇ ਨੂੰ ਮੈਡੀਕਲ ਹੈਲਪ ਦੀ ਲੋੜ ਹੈ ਤਾਂ ਉੱਪਰ ਨੰਬਰ ਦਿੱਤੇ ਗਏ ਤੇ ਕਾਲ ਕਰਕੇ ਜ਼ਰੂਰ ਹੈਲਪ ਲੈ ਸਕਦੇ ਹੋ।